ਪੰਜਾਬ ਨੰਬਰਦਾਰ ਯੂਨੀਅਨ ਵੱਲੋਂ ਦੀਵਾਨ ਟੋਡਰ ਮਲ ਫਤੇਗੜ ਸਾਹਿਬੀ ਕੇ ਸਰਪੱਦੇ ਭਲੇ ਲਈ ਸੁਭਾ ਪਦਰੀ ਸਲਾਨਾ ਸਮਾਗਮ ਕਰਵਾਇਆ ਗਿਆ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਨੰਬਰਦਾਰ ਯੂਨੀਅਨ ਦੇ ਪ੍ਰਧਾਨ ਅਤਰ ਲੋਚਨ ਸਿੰਘ ਮਾਨ ਬਲੋਗੀ ਪ੍ਰਧਾਨ ਜਰਨੈਲ ਸਿੰਘ ਝੜਮਣੀ ਰਣ ਸਿੰਘ ਮਹਿਲਾ ਜਰਨਲ ਸਕਤਰ ਭਜਨ ਸਿੰਘ ਮੀਰਪੁਰ ਡੇਰਾਬਸੀ ਰਾਮ ਸਿੰਘ ਮਿਰਜ਼ਾਪੁਰ ਪ੍ਰਧਾਨ ਕੁਲਵੰਤ ਸਿੰਘ ਝਾਮਪੁਰ ਨੰਬਰਦਾਰ ਹਰਵੰਦ ਸਿੰਘ ਇਸਤਰੀਲ ਆਦਿ ਸਮੇਤ ਪੰਜਾਬ ਭਰ ਵਿੱਚੋਂ ਵੱਖ-ਵੱਖ ਨੰਬਰਦਾਰ ਯੂਨੀਅਨ ਦੇ ਆਗੂਆਂ ਨੇ ਸ਼ਿਰਕਤ ਕੀਤੀ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਲ੍ਹਾ ਫਤਿਹਗੜ ਸਾਹਿਬ ਦੇ ਇਤਿਹਾਸਕ ਜਿਲ੍ਹੇ ਦੇ ਵਿੱਚ ਦੀਵਾਨ ਟੋਡਰ ਮਹਿਲ ਹਾਲ ਦੇ ਵਿੱਚ ਇੱਕ ਜਿਲ੍ਹਾ ਪੰਜਾਬ ਆਧਰੀ ਜੋ ਸਮਾਗਮ ਜਿਲ੍ਹਾ ਜਥੇਵੰਦੀ ਫਤਿਹਗੜ ਸਾਹਿਬ ਵੱਲੋਂ ਕਰਵਾਇਆ ਗਿਆ ਹੈ ਉਦੇ ਵਿੱਚ ਸਾਡੇ ਪੰਜਾਬ ਤੋਂ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਸਹਿਬਾਨ ਜਨਰਲ ਸਖਤਰ ਸਹਿਬਾਨ ਤਹਿਸੀਲਾਂ ਦੇ ਪ੍ਰਧਾਨ ਤੇ ਜ਼ਿਲ੍ਹਾ ਫਤਿਹਗੜ ਸਾਹਿਬ ਨੇ ਇਹ ਪ੍ਰੋਗਰਾਮ ਲਿਖਿਆ ਇਹਦੇ ਵਿੱਚ ਹੋਰ ਜਿ세 ਬੰਦੀਆਂ ਵੀ ਸਾਡੀਆਂ ਬਾਹਰੋਂ ਵੀ ਆਈਆਂ ਤੇ ਇਹਨਾਂ ਨੇ ਬਹੁਤ ਵੱਡੇ ਸੰਦੇਸ਼ ਦਿੱਤਾ ਤੇ ਨੰਬਰਦਾਰਾਂ ਨੂੰ ਏਕਤਾ ਦੇ ਵਿੱਚ ਚੱਲਣ ਦਾ ਤੇ ਆਪਣੀ ਸਚਾਈ ਦੇ ਉੱਤੇ ਪਹਿਰਾ ਦੇਣ ਦਾ ਜਿੱਥੇ ਅਸੀਂ ਆਪਣੀਆਂ ਮੰਗਾਂ ਮੰਗਦੇ ਆਂ ਸਰਕਾਰਾਂ ਤੋਂ ਉਹ ਉਹਦੇ ਵਾਸਤੇ ਸਾਨੂੰ ਵਾਅਦਾ ਵੀ ਕੀਤਾ ਗਿਆ ਲੇਕਿਨ ਉਹ ਲਾਗੂ ਨਹੀਂ ਹੋਈਆਂ ਜਿਸ ਤਰ੍ਹਾਂ ਕਿ ਆਪਣਾ ਡੱਲੇਵਾਲ ਸਾਹਿਬ ਵੀ ਮਰਨ ਬਤ ਦੇ ਉੱਤੇ ਬੈਠੇ ਨੇ ਅਸੀਂ ਕਿਸਾਨ ਵੀ ਆਂ ਨੰਬਰਦਾਰ ਵੀ ਆਂ ਤੇ ਉਹਦੀ ਵੀ ਸੁਣਵਾਈ ਨਹੀਂ ਹਜੇ ਤੱਕ ਹੋਈ ਹੈ ਕਿ ਇਸ ਤਰ੍ਹਾਂ ਅੱਜ ਮੈਂ 100 ਤੋਂ ਉੱਤੇ ਦਿਨ ਟੱਪ ਗਏ ਨੇ ਇਸ ਕਰਕੇ ਇਹ ਸਾਰੀਆਂ ਇਹਨਾਂ ਨੂੰ ਸਰਕਾਰਾਂ ਨੂੰ ਇਹਦੇ ਤੇ ਪਹਿਰਾ ਦੇਣਾ ਚਾਹੀਦਾ ਤੇ ਨੰਬਰਦਾਰਾਂ ਨੂੰ ਇਹ ਹੀ ਸੰਦੇਸ਼ ਦਿੱਤਾ ਹੈ ਵੀ ਆਪਾਂ ਸੱਚਾਈ ਦੇ ਉੱਤੇ ਸਾਡਾ ਫਰਜ਼ ਬਣਦਾ ਇਹਦੇ ਉੱਤੇ ਪਹਿਰਾ ਦਈਏ ਤੇ ਆਪਣੇ ਹਮੇਸ਼ਾ ਤਤਪਰ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਟਿਆਲਿਕ ਜਿਲ੍ਹਾ ਪਟੇਗੜ ਸਾਹਿਬ ਜੋ ਕਿ ਬਹੁਤ ਨਸਾਨੀ ਕੁਰਬਾਨੀ ਇਹ ਜ਼ਿਲ੍ਹੇ ਵਿੱਚ ਹੋਈ ਹੋਈ ਹੈ ਉੱਥੇ ਅਸੀਂ ਸਾਰੇ ਨੰਬਰਦਾਰ ਵੀਰਾਂ ਨੇ ਲੜ ਕੇ ਇੱਕ ਅਖੰਡ ਪਾਰ ਸਾਹਿਬ ਕਰਾਇਆ ਤੇ ਉਸ ਤੋਂ ਬਾਅਦ ਕੀਰਤਨ ਹੋਇਆ ਸਰਬੱਤ ਦੇ ਭਲੇ ਲਈ ਤੇ ਆਪਣੀ ਸੱਚਾਈ ਤੇ ਚੱਲਣ ਲਈ ਇਹ ਆਪਾਂ ਸੱਚ ਦੇ ਪੈੜਾ ਦਈਏ ਸਾਰੇ ਨੰਬਰਦਾਰਾਂ ਨੂੰ ਲਾਮਬੰਦ ਹੋਣ ਲਈ ਅਪੀਲ ਕੀਤੀ ਗਈ ਹੈ ਤੇ ਸਾਰੇ ਹੀ ਪੰਜਾਬ ਤੋਂ ਤਕਰੀਬਨ ਸਾਡੇ ਲੀਡਰ ਸਹਿਬਾਨ ਪਹੁੰਚੇ ਨੇ ਤੇ ਅਸੀਂ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ ਤੇ ਨਾਲ ਸਰਕਾਰ ਨੂੰ ਵੀ ਇਹ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਚਿਹਰਾ ਤੋਂ ਲਟਕਦੀਆਂ ਆ ਰਹੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕਰੋ ਤਾਂ ਕਿ ਸਾਨੂੰ ਅਸੀਂ ਜਿਹੜੇ 70 70 ਸਾਲ ਦੇ ਨੰਬਰਦਾਰ ਹਾਂ ਤਨੂ ਕੋਈ ਸੰਘਰਸ਼ਨਾ ਕਰਨਾ ਪਵੇ ਸੀ ਸੜਕਾਂ ਤੇ ਨਾਲ ਜੁੜੀਏ ਇਸ ਕਰਕੇ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸਾਰੇ ਨੰਬਰ ਜ਼ਰਬੀਨਾਂ ਦਾ ਇੱਥੇ ਬਲਾ ਕੇ ਤਨ ਮਿਲਬਰਤਨ ਦੀ ਅਪੀਲ ਕੀਤੀ ਗਈ ਹੈ ਸਾਰਿਆਂ ਦਾ ਸਹਿਯੋਗ ਮੰਗਿਆ ਗਿਆ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰਾਈ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਉਣ ਵਾਲੀ 26 ਮਾਰਚ ਨੂੰ ਆਉਣ ਵਾਲੀ ਆ ਜਿਹੜੀ 26 ਮਾਰਚ ਆ ਰਹੀ ਹੈ ਹੁਣ ਅੱਜ 11 ਹੋ ਗਈ 26 ਮਾਰਚ ਨੂੰ ਸਾਡਾ ਸਾਲਾਨਾ ਸਮਾਗਮ ਹੁੰਦਾ ਲਾਂਡਰਾ ਚਲਾਨਰਾ ਹੈਡ ਆਫਿਸ ਹੈ ਸਾਡਾ ਉੱਤੇ ਚਲਾਨਾ ਸਮਾਗਮ ਹੁੰਦਾ ਉਹਦੇ ਵਿੱਚ ਵੀ ਸਾਰੇ ਨੰਬਰਦਾਰਾਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਸੀਂ ਅਪੀਲ ਕੀਤੀ ਹੈ ਤਾਂ ਕਿ ਅਸੀਂ ਉਹ ਆਪਣਾ ਦਿਨ ਮਨਾ ਸਕੀਏ ਫਾਈਨ ਖਾਲਸਾ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ